ਹੋਰ ਦੁਨੀਆ ਦੇ ਵਿੱਚ ਫਸ ਚਲੇ ਨੇ ਬਿਲਕੁਲ ਚਿੱਟੇ ਦੀ ਦੁਨੀਆ ਬਿਲਕੁਲ ਨਸ਼ੇ ਦੀ ਦੁਨੀਆ ਨਾਇਕ ਆਪਣੇ ਮਿੱਤਰ ਨਾਲ ਸਲਾਹ ਕਰਦਾ ਤਾਂ ਉਹ ਮੈਨੂੰ ਚਿੱਟਾ ਵੇਚਣ ਲਈ ਆਪਾਂ ਕਹਿ ਸਕਦੇ ਹਾਂ ਨਾ ਭਈ ਕਹਿੰਦਾ ਭਈ ਆ ਚਿੱਕਾ 10 ਗ੍ਰਾਮ ਚਿੱਟਾ ਭਈ ਤੁਸੀਂ ਆ ਚੀਜ਼ ਕਰ ਲਓ ਤੁਹਾਡਾ ਖਰਚਾ ਵਧੀਆ ਚੱਲੂ ਫੇਰ ਉਹ ਮੁੱਲ ਲੈਂਦੇ ਲੈਂਦੇ ਸੈਂਪਲ ਚੈੱਕ ਕਰਦੇ ਕਰਦੇ ਕਿਸੇ ਦਾ ਘਰ ਪਟਦੇ ਪੜਦੇ ਭਈ ਪਤਾ ਹੀ ਨਹੀਂ ਲੱਗਦਾ ਕਦੋਂ ਆਵਦਾ ਘਰ ਪਟਿਆ ਜਾਂਦਾ ਇੱਕ ਨਸ਼ੇੜੀ ਜੋ ਵੀ ਕਰ ਸਕਦਾ ਨਸੇ ਦੀ ਪੂਰਤੀ ਲਈ ਮੈਂ ਉਹ ਹੱਦ ਤੱਕ ਉਤਰ ਗਿਆ ਹੁਣੇ ਪਰਿਵਾਰ ਇਲਾਜ ਕਰਾਉਣ ਦੀ ਬਹੁਤ ਕੋਸ਼ਿਸ਼ ਕਰਦਾ ਕਿੰਨੀ ਵਾਰ ਸੈਂਟਰ ਜਾਂਦੇ ਹਾਂ ਚਾਰ ਚਾਰ ਵਾਰ ਚਾਰ ਵਾਰ ਇਹ ਹੁੰਦਾ ਕਿ ਸੁਧਰਨਾ ਚਾਹਣਾ ਪਰ ਬਈ ਇੱਕ ਰਾਹਤਾ ਨਹੀਂ ਮਿਲਦਾ ਕੋਈ ਕਿਉਂਕਿ ਇੱਕ ਅਮਲੀ ਯਕੀਨ ਵੀ ਬਹੁਤ ਜਲਦੀ ਦਵਾਉਣਾ ਚਾਹੁੰਦਾ ਹੁੰਦਾ ਪਰਿਵਾਰ ਨੂੰ ਇੰਨੀ ਜਲਦੀ ਯਕੀਨ ਕਿਵੇਂ ਆ ਜਾਏ ਤੇ ਆਪਾਂ ਨੂੰ ਗੁੱਸਾ ਆ ਜਾਂਦਾ ਕਿ ਯਾਰ ਇਹ ਹਜੇ ਵੀ ਯਕੀਨ ਨਹੀਂ ਕਰਦੇ ਮੈਂ ਸਹੀ ਹਾਂ ਨਸ਼ਾ ਛੱਡ ਕੇ ਇੱਕ ਵਾਰ ਆਪਾਂ ਕਹਿ ਦਈਏ ਜਦੋਂ ਆਪਾਂ ਕੋਸ਼ਿਸ਼ ਕਰਦੇ ਆ ਨਾ ਤਾਂ ਉਹ ਜ਼ਿੰਦਗੀ ਦੇ 99% ਬਾਅਦ ਵਾਪਸ ਆ ਜਾਂਦੀ ਹੈ ਤੇ ਉਹ ਮੇਰੀ ਜ਼ਿੰਦਗੀ ਚ ਆ ਤੇ ਫੇਰ ਭਾਈ ਉਹ ਗੱਲ ਸੱਚ ਹੁੰਦੀ ਆ ਕਿ ਨਸ਼ਾ ਜਦੋਂ ਬੰਦਾ ਛੜਦਾ ਉਹ ਆਪ ਛੜਦਾ ਕੋਈ ਛੜਾ ਨਹੀਂ ਸਕਦਾ ਕਈ ਵਾਰ ਹੋਇਆ ਜਦੋਂ ਇੱਕ ਕਿਸੇ ਪੁਲਿਸ ਮੁਲਾਜ਼ਮ ਨੇ ਮੈਨੂੰ ਚੱਕਿਆ ਸੀ ਕਿਸੇ ਪਰਚੀ 'ਚ ਆਪਦੇ ਕਿਸੇ ਰਿਸ਼ਤੇਦਾਰ ਭੈਣ ਭਾਈ ਦਾ ਨਸ਼ਾ ਛੜਵਾਉਣ ਮੇਰੇ ਕੋਲ ਆਉਂਦਾ ਆਪਣੇ ਮਰੀਜ਼ ਲੈ ਕੇ ਆਉਂਦਾ ਆਪਣੇ ਮਰੀਜ਼ਾਂ ਨੂੰ ਭੇਜਦਾ ਭਾਈ ਜਦੋਂ ਫਾਦਰ ਸਾਹਿਬ ਤਮਨੂ ਦੇ ਹਰਦਨ ਇੱਕ ਬਾਪੂ ਨਾਲ ਖੜਾ ਹੋਵੇ ਤਾਂ ਮਨ ਨੂੰ ਲੱਗਦਾ ਨੌਜਵਾਨ ਦਾ ਹੌਸਲਾ ਹੀ ਹੋ ਜਾਂਦਾ ਕਿ ਮੇਰਾ ਪਿਓ ਮੇਰੇ ਨਾਲ ਖੜਾ ਮਨ ਨੂੰ ਹੁਣ ਦੁਨੀਆ ਦੀ ਪਰਵਾਹ ਨਹੀਂ ਮੈਂ ਲੜ ਦੂੰਗਾ ਬਿਲਕੁਲ ਉਸ ਤੋਂ ਬਾਅਦ ਪਤਾ ਲੱਗਦਾ ਕਿ ਤੁਸੀਂ ਇਸ ਦੁਨੀਆ ਚੋਂ ਤਾਂ ਨਿਕਲ ਆਉਨੇ ਹੋ ਪਰ ਇੱਕ ਹੋਰ ਦੁਨੀਆ ਦੇ ਵਿੱਚ ਫਸ ਚਲੇ ਬਿਲਕੁਲ ਚਿੱਟੇ ਦੀ ਦੁਨੀਆ ਬਿਲਕੁਲ ਨਸ਼ੇ ਦੀ ਦੁਨੀਆ ਬਿਲਕੁਲ ਭਾਈ ਚੱਕਰ ਹੁੰਦਾ ਹੁਣ ਇਧਰ ਤੁਹਾਨੂੰ ਜਿਵੇਂ ਦੱਸ ਕੇ ਹਟਿਆ ਲਾਈਫ ਕਹ ਜੀ ਹੋ ਗਈ ਹੁੰਦੀ ਹੈ ਨਾ ਆਤਮ ਵਿਗੜ ਗਈਆਂ ਖਰਚੇ ਵੱਧ ਗਏ ਸੌਂਕ ਹੈ ਨਾ ਇੱਕ ਤਰ੍ਹਾਂ ਮਹਿੰਗੇ ਪਾਲ ਲੈ ਤਾਂ ਭਾਈ ਕੁਝ ਚਿਰ ਬਾਅਦ ਮੇਰਾ ਵਿਆਹ ਹੋ ਜਾਂਦਾ ਜਦੋਂ ਵਿਆਹ ਹੋ ਜਾਂਦਾ ਰੇਂਜ ਮੈਰਿਜ ਹੁੰਦੀ ਆ ਤੇ ਭਾਈ ਮੇਰੇ ਕੋਲ ਨਾ ਖਰਚੇ ਦੀ ਕਮੀ ਆਉਣੀ ਸ਼ੁਰੂ ਹੋ ਜਾਂਦੀ ਆ ਇੱਕ ਤਾਂ ਹੁੰਦਾ ਵਿਆਹ ਤੋਂ ਨਾਲ ਦੀ ਨਾਲ ਨਾਲ ਦੀ ਨਾਲ ਦੀ 7-8 ਮਹੀਨਿਆਂ ਦਾ ਵਕਫਾ ਲੰਘਦਾ ਜਦੋਂ ਫੈਮਲੀ ਇਹਨਾ ਨਹੀਂ ਕਰ ਸਕਦੀ ਹੁੰਦੀ سپورਟ ਤੇ ਮੈਂ ਆਪਣੇ ਇੱਕ ਹੁਣ ਜਿਹੜੇ ਰਿਲੇਸ਼ਨ ਹੁੰਦੇ ਆ ਬਈ ਉਹੋ ਜਿਹੇ ਬੰਦਿਆਂ ਨਾਲ ਬੰਦਾ ਹਨਾ ਰੈਲ ਲੈ ਲੈਂਦਾ ਮੈਂ ਇੱਕ ਆਪਣੇ ਮਿੱਤਰ ਨਾਲ ਸਲਾਹ ਕਰਦਾ ਤਾਂ ਉਹ ਮੈਨੂੰ ਚਿੱਟਾ ਵੇਚਣ ਲਈ ਆਪਾਂ ਕਹਿ ਸਕਦੇ ਹਾਂ ਨਾ ਭਈ ਕਹਿੰਦਾ ਭਈ ਆ ਚਿੱਕਾ 10 ਗ੍ਰਾਮ ਚਿੱਟਾ ਭਈ ਤੁਸੀਂ ਆ ਚੀਜ਼ ਕਰ ਲਓ ਤੁਹਾਡਾ ਖਰਚਾ ਵਧੀਆ ਚੱਲੂ ਉਹਦੋਂ ਤੱਕ ਇਹ ਨਸਿਆਂ ਦੇ ਐਡਿਕਟ ਨਹੀਂ ਹੁੰਦੇ ਹੈਨਾ ਤੁਸੀਂ ਨਹੀਂ ਸੀ ਕਰਦੇ ਨਹੀਂ ਬਿਲਕੁਲ ਨਹੀਂ ਭਈ ਹੈਨਾ ਹਾਂ ਕਦੇ-ਕਦਾਈਂ ਕਦੇ दारू ਕਦੇ ਇੰਫੋਕੀ ਇਹ ਜਾਂ ਕੁਸ ਕੀਤਾ ਹੁੰਦਾ ਪਰ ਐਡਿਕਟ ਨਹੀਂ ਹੁੰਦੇ ਚਿੱਟੇ ਵਰਗੀ ਚੀਜ਼ ਤਾਂ ਖਾਸ ਕਰਕੇ ਨਹੀਂ ਤਾਂ ਭਈ ਉਹ ਪਤਾ ਹੀ ਨਹੀਂ ਲੱਗਦਾ ਕਦੋਂ ਇੱਕ ਵਾਰ ਤਾਂ ਉਹ ਦੇ ਜਾਂਦਾ ਮੈਂ ਨਾਲ ਦੇ ਮੁੰਡਿਆਂ ਨੂੰ ਦੇ ਦਿੰਦਾ ਨਾ ਉਹ ਦੇ ਦੰਦੇ ਆਪੇ ਤੇ ਫੇਰ ਦੁਬਾਰਾ ਤਾਂ ਬਾਈ ਮੁੱਲ ਲੈਣਾ ਹਨਾ ਫੇਰ ਉਹ ਮੁੱਲ ਲੈਂਦੇ ਲੈਂਦੇ ਸੈਂਪਲ ਚੈੱਕ ਕਰਦੇ ਕਰਦੇ ਕਿਸੇ ਦਾ ਘਰ ਪਟ ਦੇ ਪੜਦੇ ਬਾਈ ਪਤਾ ਹੀ ਨਹੀਂ ਲੱਗਦਾ ਕਦੋਂ ਆਵਦਾ ਘਰ ਪਟਿਆ ਜਾਂਦਾ ਆਪਦੀ ਜ਼ਿੰਦਗੀ ਦਵਾਰ ਤੋਂ ਹਨਾ ਉਦੋਂ ਵੀ ਭਿਆਨਕ ਰੂਪ ਲੈ ਲੈਂਦੀ ਆ ਮੈਂ ਪਰਿਵਾਰ ਹਜੇ ਇੱਕ ਅਦਾਰਚੋਂ ਪਰਿਆ ਨਹੀਂ ਹੁੰਦਾ ਕਿ ਦੂਜੇ ਸੱਤਵੇਂ ਦੇ ਵਿੱਚ ਆ ਗਿਆ ਹੁੰਦਾ ਜਿਹਦੇ ਤੇ ਪਰਿਵਾਰ ਵੀ ਬਹੁਤ ਔਖਾ ਯਕੀਨ ਕਰਦਾ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਯਾਰ ਜਦੋਂ ਮੁੰਡਾ ਸਾਡਾ ਗਲਤ ਸੀ ਉਦੋਂ ਦਾ ਗਲਤ ਨਹੀਂ ਹੋਇਆ ਹੁਣ ਕਿਵੇਂ ਹੋ ਗਿਆ ਹਨਾ ਉਹ ਚੀਜ਼ਾਂ ਬਈ ਹੁੰਦੀਆਂ ਨੇ ਤਾਂ ਪਰਿਵਾਰ ਇਲਾਜ ਕਰਾਉਣ ਦੀ ਬਹੁਤ ਕੋਸ਼ਿਸ਼ ਕਰਦਾ ਕਿੰਨੀ ਵਾਰ ਸੈਂਟਰ ਜਾਂਦੇ ਆ ਚਾਰ ਚਾਰ ਵਾਰ ਚਾਰ ਵਾਰ ਕਈ ਡਾਕਟਰਾਂ ਤੋਂ ਇਸ ਤਰ੍ਹਾਂ ਦਾ ਇਲਾਜ ਲੈ ਲੈ ਚਾਰ ਸੈਂਟਰ ਕੱਟ ਲੈ ਪਰ ਇਹ ਹਾਂ ਏ ਹੁੰਦਾ ਕਿ ਸੁਧਰਨਾ ਚਾਹਣਾ ਪਰ ਭਾਈ ਇੱਕ ਰਾਹਤਾ ਨਹੀਂ ਮਿਲਦਾ ਹੈਨਾ ਤੇ ਸੈਂਟਰ ਚੋਂ ਆਉਣ ਤੋਂ ਬਾਅਦ ਮੇਰੇ ਕੋਲ ਬੇਟੇ ਦਾ ਜਨਮ ਵੀ ਹੁੰਦਾ ਭਾਈ ਇੱਕ ਪਾਸੇ ਬੇਟਾ ਪਿਆ ਹੁੰਦਾ ਸੀ ਭਾਈ ਉਹਨੂੰ ਦੇਖ ਦੇਖ ਇੱਕ ਤਰ੍ਹਾਂ ਰੋਂਣ ਵਾਲਾ ਕੰਮ ਹੁੰਦਾ ਸੀ ਕਿ ਦਿਲ ਤਾਂ ਰੋਂਦਾ ਸੀ ਕਿ ਯਾਰ ਇਹ ਜਵਾਬ ਦਾ ਕੀ ਕਸੂਰ ਆ ਪਰਿਵਾਰ ਦਾ ਕੀ ਕਸੂਰ ਆ ਜਾਂ ਤੂੰ ਵਿਆਹ ਨਾ ਕਰਾਉਂਦਾ ਹੈਨਾ ਤੇ ਭਾਈ ਯਾਰ ਕਿਸੇ ਦੀ ਜ਼ਿੰਦਗੀ ਭਾਈ ਰਹਿਤੇ ਨਾਤੇ ਆ ਨਹੀਂ ਭਾਈ ਜਿਵੇਂ ਆਪਾਂ ਕਹਿ ਸਕਦੇ ਹਾਂ ਨਾ ਇੱਕ ਨਸੇੜੀ ਜੋ ਵੀ ਕਰ ਸਕਦਾ ਨਸੇ ਦੀ ਪੂਰਤੀ ਲਈ ਮੈਂ ਉਹ ਹੱਦ ਤੱਕ ਉਤਰ ਗਿਆ ਹੁਣ ਨਹੀ ਤੇ ਆਪਾਂ ਕਹਿ ਸਕਦੇ ਹਾਂ ਭਾਈ ਹਾਂ ਇਹ ਕਹਿ ਸਕਦੇ ਆ ਨਸੇ ਦੀ ਪੂਰਤੀ ਲਈ ਝੂਠ ਬੋਲ ਕੇ ਪੈਸੇ ਲੈਣਾ ਨਸੇ ਦੀ ਖੋ ਕਰਨੀ ਨਸ਼ੇ ਦੀ ਜਿਵੇਂ ਇੱਕ ਬੰਦੇ ਨੂੰ ਬੁਲਾ ਲਿਆ ਕਿ ਸਾਨੂੰ ਨਸ਼ਾ ਦੇ ਜਾ ਉਹ ਤੋਂ ਨਸ਼ਾ ਖੋ ਲੈਣਾ ਨਾ ਕਿਸੇ ਕੋਈ ਕਰੇ ਮਾਂ ਬਿਮਾਰ ਕਰਦਾ ਨਹੀਂ ਜਵਾਗ ਬਿਮਾਰ ਕਰਦਾ ਨਾ ਘਰ ਵਾਲੀ ਬਿਮਾਰ ਕਰਦਾ ਨਹੀਂ ਹਨਾ ਬਾਪ ਬਿਮਾਰ ਕਰਦਾ ਨਾ ਇੱਕ ਦੂਜੇ ਤੋਂ ਝੂਠ ਕੇ ਜਾਣੀ ਕਿ ਜੋ ਇੱਕ ਨਸ਼ੇੜੀ ਕਰ ਸਕਦਾ ਹੈ ਜਿਹੜੀਆਂ ਸਾਰੀਆਂ ਚੀਜ਼ਾਂ ਉਹ ਫੇਰ ਬਾਈ ਮੈਂ ਕਰਦਾ ਤੇ ਹਾਕਾ ਨੂੰ ਪੈਸੇ ਲੈ ਜਾਣੇ ਆਪਾਂ ਇਹ ਕਹਿ ਸਕਦੇ ਹਾਂ ਹਨਾ ਤੇ ਬਾਈ ਇਹ ਚੀਜ਼ਾਂ ਹੁੰਦੀਆਂ ਨੇ ਤਾਂ ਇਹ ਚੀਜ਼ਾਂ ਤੋਂ ਪਿੱਛੇ ਵੀ ਹਟਣਾ ਚਾਹੁੰਦੇ ਆ ਪਰ ਬਾਹਰ ਚੱਲਦੇ ਨਹੀਂ ਰਾਹਤਾ ਮਿਲਦਾ ਨਹੀਂ ਜਦੋਂ ਬਾਈ ਜਵਾਖ ਦਾ ਜਨਮ ਹੁੰਦਾ ਕਿਉਂਕਿ ਸੈਂਟਰ ਚਲੇ ਆ ਜਾਣਾ ਉਸ ਤੋਂ ਬਾਅਦ ਕੁ ਸਮਾਂ ਠੀਕ ਰਹਿਣਾ ਤੇ ਬਾਈ ਫੇਰ ਆ ਆਪਾਂ ਕਹਿ ਸਕਦੇ ਹਾਂ ਨਾ ਦੁਬਾਰ ਤੋਂ ਜਦੋਂ ਬੱਚੇ ਦਾ ਜਨਮ ਹੁੰਦਾ ਤਾਂ ਉਹਦੇ ਫੇਰ ਨਸ਼ੇ ਚ ਪੈ ਗਿਆ ਹੁੰਦਾ ਰਿਲੈਫਸ ਮੋਡ ਤੇ ਹੁੰਦਾ ਜਿਆਦਾ ਜਵਾਕ ਨੂੰ ਦੇਖ ਦੇਖ ਕੇ ਬਈ ਇਹ ਚੀਜ਼ਾਂ ਮੰਨ ਦੇ ਵਿੱਚ ਆਉਂਦੀਆਂ ਨੇ ਪਰ ਕਈ ਡਾਕਟਰਾਂ ਤੋਂ ਦਵਾਈਆਂ ਲੈਣਾ ਫੇਰ ਸੈਂਟਰ ਕੱਟ ਦਾ ਪਰ ਬਾਈ ਨਹੀਂ ਗੱਲ ਬਣਦੀ ਉਦੋਂ ਤੱਕ ਮੈਂ ਉਹੀ ਤੁਹਾਨੂੰ ਦੱਸਦਾ ਬਾਈ ਚੌਨਾ ਰੋਨਾ ਪੇਟ ਦਾ ਮਦਦ ਦੀ ਆਵਾਜ਼ ਹਨਾ ਆਪਾਂ ਕਹਿੰਦੇ ਮੰਤਲੀ ਘਾਰ ਲਾਉਣਾ ਪਰ ਨਹੀਂ ਉਦੋਂ ਤੱਕ ਸਾਰੇ ਰਿਸ਼ਤੇ ਹੌਲੀ ਹੌਲੀ ਕਰਕੇ ਪਾਸੇ ਹੁੰਦੇ ਜਾਂਦੇ ਆ ਸਾਰੇ ਲੋਕ ਕਿਨਾਰਾ ਕਰਦੇ ਜਾਂਦੇ ਆ ਤਾਂ ਬਈ ਕੀ ਹੁੰਦਾ ਇੱਕ ਦਿਨ ਅਚਾਨਕ ਮੈਂ ਇਹ ਨਾਲੇ ਇਹਦੇ ਵਿੱਚ ਤੁਹਾਨੂੰ ਗੱਲ ਕਰ ਰਿਹਾ ਕਿ ਬੇਟੇ ਨੂੰ ਦੇਖ ਕੇ ਮੇਰੇ ਮਨ ਦੇ ਵਿੱਚ ਪੂਰਾ ਆ ਇੱਕ ਤਰ੍ਹਾਂ ਹੁੰਦਾ ਕਿ ਯਾਰ ਇਹ ਜਵਾਕ ਦਾ ਯਾਨੀ ਜਵਾਕ ਦੇ ਜਿਸ ਤਰ੍ਹਾਂ ਨਾਲ ਕੰਡੀਸ਼ਨ ਹੁੰਦੀ ਹੈ ਪਰਿਵਾਰ ਦੀ ਤੇ ਪੂਰੀ ਤਰ੍ਹਾਂ ਹੁੰਦਾ ਕਿ ਯਾਰ ਆਪਾਂ ਨੇ ਬਦਲਣਾ ਤਾਂ ਉਸ ਤੋਂ ਬਾਅਦ ਬਈ ਮੈਂ ਸੈਂਟਰ ਜਾਣ ਦਾ ਇੱਕ ਤਰ੍ਹਾਂ ਡਿਸੀਜਨ ਲੈਣਾ ਆਪਣੀ ਮਰਜ਼ੀ ਨਾਲ ਤੇ ਮੈਂ ਸੈਂਟਰ ਚਲੇ ਜਾਣਾ ਉੱਥੇ ਮੈਨੂੰ ਨਾਰਕੋਟਿਕਸ ਅਨੋਨੀਮਸ ਇੱਕ ਫਾਉਂਡਰਾਂ ਦੀ ਰਿਸਰਚ ਆ ਤੇ ਬਈ ਉਹ ਪ੍ਰੋਗਰਾਮ ਦੀ ਸਮਝ ਆਉਂਦੀ ਆ ਆਪਣੇ ਆਪ ਨੂੰ ਸਮਝਦਾ ਉਹ ਸੈਂਟਰ ਨੂੰ ਮੈਂ ਯਾਨੀ ਕਿ ਆਪਣੇ ਆਪ ਇੱਕ ਤਰ੍ਹਾਂ ਕੱਟਦਾ ਕਹਿ ਸਕਦੇ ਆ ਵੀ ਪਹਿਲਾਂ ਵਾਲੇ ਧੱਕੇ ਨਾਲ ਪਟਾਏ ਹੁੰਦੇ ਆ ਉਹ ਮੈਂ ਖੁਦ ਆਪਣੀ ਮਰਜ਼ੀ ਨਾਲ ਉੱਥੇ ਮੈਂ ਇਲਾਜ ਆਪਣੇ ਆਪ ਲੈਣਾ ਚਾਹਣਾ ਹੁੰਦਾ ਉਹਨੂੰ ਜਦ ਮੈਂ ਦਿਲ ਨਾਲ ਕੱਟਦਾ ਬਾਈ ਤਾਂ ਉਦੋਂ ਵੀ ਵਾਪਸ ਆ ਜਾਂਦਾ ਪਰ ਫੇਰ ਨਸ਼ੇ ਦੇ ਵਿੱਚ ਪੈ ਜਾਂਦਾ ਕਿਉਂਕਿ ਅਮਲੀ ਡੋਲ ਵੀ ਬਹੁਤ ਜਲਦੀ ਜਾਂਦਾ ਘਰੇ ਵੀ ਪ੍ਰੋਬਲਮ ਹੁੰਦੀਆਂ ਨੇ ਕੋਈ ਕਿਉਂਕਿ ਇੱਕ ਆਮਲੀ ਯਕੀਨ ਵੀ ਬਹੁਤ ਜਲਦੀ ਦਵਾਉਣਾ ਚਾਹੁੰਦਾ ਹੁੰਦਾ ਪਰਿਵਾਰ ਨੂੰ ਇੰਨੀ ਜਲਦੀ ਯਕੀਨ ਕਿਵੇਂ ਆ ਜਾਏ ਤੇ ਆਪਾਂ ਨੂੰ ਗੁੱਸਾ ਆ ਜਾਂਦਾ ਕਿ ਯਾਰ ਇਹ ਹਜੇ ਵੀ ਯਕੀਨ ਨਹੀਂ ਕਰਦੇ ਮੈਂ ਸਹੀ ਆ ਵੱਖ-ਵੱਖ ਕਰਨ ਜਾਣੀ ਦੁਬਾਰ ਤੋਂ ਫੇਰ ਲੈ ਸੇ ਚ ਪੈ ਜਾਣਾ ਫਿਰ ਬਾਈ ਕੀ ਹੁੰਦਾ ਮੇਰੇ ਫਾਦਰ ਸਾਹਿਬ ਬਿਮਾਰ ਹੋ ਜਾਂਦੇ ਆ ਮੇਰੇ ਫਾਦਰ ਸਾਹਿਬ ਬਿਮਾਰ ਮੈਂ ਆਪਣੇ ਤੌਰ ਤੇ ਕਿਉਂਕਿ ਮੈਡੀਕਲ ਫੀਲਡ ਨਾਲ ਜੁੜਿਆ ਹੁਣ ਨਾ ਮੇਰੇ ਕੋਲ ਡਿਪਲੋਮਾ ਹੁੰਦਾ ਤੇ ਬਾਈ ਮੈਂ ਇਲਾਜ ਕਰਨਾ ਸ਼ੁਰੂ ਕਰਨਾ ਪਰ ਇੱਕ ਕਹਿ ਸਕਦਾ ਬਈ ਪੈਸਿਆਂ ਦੀ ਪੈਸਿਆਂ ਦੀ ਘਾਟ ਕਾਰਨ ਜਾਂ ਗਰੀਬੀ ਕਾਰਨ ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋਂਦੀ ਆ ਤੇ ਫਾਦਰ ਸਾਹਿਬ ਮਨਾ ਵੀ ਕਰ ਦਿੰਦੇ ਨੇ ਕਿ ਤੁਸੀਂ ਮੈਨੂੰ ਹਸਪੀਟਲ ਨਾਲ ਲੈ ਕੇ ਜਾਓ ਬਿਲਕੁਲ ਬਈ ਤੇ ਕਿਉਂਕਿ ਉਹਨਾਂ ਨੂੰ ਦੇਖਦਾ ਹੁੰਦਾ ਬਈ ਸਾਰਾ ਪਸਤਾ ਜੜਿਆ ਪਿਆ ਕੁਝ ਰਹਿਦਾ ਹੁੰਦਾ ਮੈਂ ਕਸਰ ਕਰਤੀ ਸੀ ਤੇ ਉਹ ਕਰਕੇ ਹੀ ਉਹ ਬਾਹਾਂ ਤੇ ਜਾਂਦਾ ਮੈਂ ਮੈਂ ਕਹਿ ਸਕਦਾ ਬਈ ਮੈਂ ਮੈਂ ਹੀ ਜ਼ਿੰਮੇਵਾਰ ਸੀ ਹਨਾ ਉਹਦਾ ਹੋਰ ਕੋਈ ਥੋੜਾ ਮੇਰੀਆਂ ਗਲਤੀਆਂ ਸੀਗੀਆਂ ਤੇ ਬਾਈ ਫਾਦਰ ਸਾਹਿਬ ਦੀ ਡੈਥ ਹੁੰਦੀ ਆ ਤਾਂ ਇਹ ਲਾਲਾ ਬਾਈ ਉਸ ਸਮੇਂ ਇੱਕ ਅਮਲੀ ਦਿਮਾਗ ਫੇਰ ਕਹਿੰਦਾ ਕਿ ਅੱਜ ਤਾਂ ਇੱਥੇ ਬਹੁਤ ਜਾਣੇ ਇਕੱਠੇ ਹੋਏ ਹੋਏ ਨੇ ਅੱਜ ਆਏ ਹੋਏ ਨੇ ਬਈ ਤੂੰ ਪੈਸੇ ਕਿਸੇ ਤੋਂ ਵੀ ਲੈ ਸਕਦਾ ਸympathy ਨਾਲ ਤੈਨੂੰ ਪੈਸੇ ਮਿਲ ਜਾਣਗੇ ਇੱਕ ਪਾਸੇ ਬਾਈ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਸੈਂਟਰ ਕਟਿਆ ਹੁੰਨਾ ਉਥੋਂ ਨਾਰਕੋਟਿਕਸ ਅਨੋਨਿਮਸ ਪ੍ਰੋਗਰਾਮ ਦੀ ਸਮਝ ਆਉਣੀ ਸ਼ੁਰੂ ਹੁੰਦੀ ਆ ਤਾਂ ਮਾਈਂਡ ਪੋਜ਼ਿਟਿਵ ਵੀ ਸੋਚਣਾ ਸ਼ੁਰੂ ਕਰਦਾ ਕਿ ਯਾਰ ਜੇ ਤੂੰ ਅੱਜ ਨਸ਼ਾ ਕਰ ਲਿਆ ਹੋ ਸਕਦਾ ਸਾਰੀ ਜ਼ਿੰਦਗੀ ਨਾਲ ਛੱਡੇ ਕਿਉਂਕਿ ਇਦੋਂ ਵੱਡਾ ਦੁੱਖ ਮੈਨੂੰ ਨਹੀਂ ਲੱਗਦਾ ਮੇਰੀ ਜ਼ਿੰਦਗੀ ਦੇ ਵਿੱਚ ਕਦੇ ਆਊਗਾ ਤੇ ਜੇ ਤੂੰ ਅੱਜ ਨਾ ਛੱਡਿਆ ਹੋ ਸਕਦਾ ਤੂੰ ਸਾਰੀ ਜ਼ਿੰਦਗੀ ਨਾਲ ਛੱਡੇ ਜੇ ਤੂੰ ਅੱਜ ਛੱਡਤਾ ਇਦੋਂ ਵੱਡਾ ਦੁੱਖ ਕਦੇ ਜ਼ਿੰਦਗੀ 'ਚ ਮੈਨੂੰ ਨਹੀਂ ਲੱਗਦਾ ਆਉਣਾ ਤੇ ਹੋ ਸਕਦਾ ਤੂੰ ਸਾਰੀ ਜ਼ਿੰਦਗੀ ਨਾ ਸਣਾ ਕਰੇ ਭਾਈ ਉਸ ਦਿਨ ਪ੍ਰਮਾਤਮਾ ਦੀ ਮਿਹਰ ਹੁੰਦੀ ਆ ਮੈਨੂੰ ਲੱਗਦਾ ਭਾਈ ਅੱਪਾ ਮੰਨਦੇ ਆ ਕਿ ਪ੍ਰਮਾਤਮਾ ਹੈਗਾ ਮੈਨੂੰ ਲੱਗਦਾ ਮੇਰੇ ਫਾਦਰ ਸਾਹਿਬ ਉੱਤੇ ਜਾ ਕੇ ਕੋਈ ਅਰਦਾਸ ਕਰਦੇ ਆ ਬਈ ਹਨਾ ਪ੍ਰਮਾਤਮਾ ਬਈ ਯਾਰ ਮੈਨੂੰ ਪਤਾ ਬਈ ਹੁਣ ਮੇਰੇ ਪਰਿਵਾਰ ਕੋਲ ਕੋਈ ਰਾਹ ਨਹੀਂ ਹੈਗਾ ਮੇਰੇ ਪਰਿਵਾਰ ਕੋ ਕੋਈ ਹਨਾ ਉਹੀ ਹੈਗਾ ਬਈ ਮੇਰੇ ਆ ਮੁੰਡੇ ਨੂੰ ਉਹ ਆਹ ਕਰਦੇ ਪਈਏ ਸਾਰੀਆਂ ਚੀਜ਼ਾਂ ਕਰ ਲੂਗਾ ਕਿਉਂਕਿ ਉਹਨਾਂ ਨੂੰ ਮੇਰੇ ਤੋਂ ਉਮੀਦ ਬਹੁਤ ਹੁੰਦੀ ਆ ਤਾਂ ਬਈ ਉਸੇ ਦਿਨ ਮੇਰੇ ਚ ਬਦਲਾ ਆਉਣਾ ਸ਼ੁਰੂ ਹੋ ਜਾਂਦਾ ਮੈਂ ਬਦਲਦਾ ਮੈਂ ਨਸ਼ਾ ਨਹੀਂ ਕਰਦਾ ਬਈ ਫਿਰ ਇਸ ਦੌਰਾਨ ਫਾਦਰ ਸਾਹਿਬ ਚਲੇ ਜਾਂਦੇ ਤੇ ਤੋਂ ਤੋਂ ਦੂਰ ਹੋ ਜਾਂਦੇ ਰਿਗਰਟ ਹੈ ਮਨ ਦੇ ਵਿੱਚ ਕਿ ਮੇਰਾ ਬਾਪੂ ਪਹਿਲਾਂ ਮੇਰੇ ਕੇਸ ਭੁਗਤਵਾ ਰਿਹਾ ਮੰਨੂ ਸੁਧਾਰਵਾ ਰਿਹਾ ਮੇਰੀਆਂ ਜ਼ਮਾਨਤਾਂ ਕਰਾਉਂਦਾ ਰਿਹਾ ਲੱਖਾਂ ਰੁਪਈਆ ਮੇਰੇ ਉੱਪਰ ਮੇਰੀਆਂ ਜ਼ਮਾਨਤਾਂ ਦੇ ਉੱਪਰ ਮੇਰੇ ਖਰਚਿਆਂ ਦੇ ਉੱਪਰ ਲਾਤਾ ਹਾਂਜੀ ਉਸ ਤੋਂ ਬਾਅਦ ਜਦੋਂ ਉਸ ਲਾਈਨ ਦੇ ਵਿੱਚੋਂ ਨਿਕਲ ਕੇ ਆਇਆ ਤਾਂ ਨਸ਼ੇ ਦੀ ਦੌੜ ਤਾਂ ਉਹਦੇ ਵਿੱਚ ਫਸ ਗਿਆ ਉਹ ਧੋਖ ਆਪਣੇ ਬਾਪੂ ਨੂੰ ਦਿੱਤਾ ਬਿਲਕੁਲ ਰਿਗਰਟ ਹੈ ਕਿ ਮੇਰੇ ਜ਼ਰੀਏ ਜਾਂ ਮੇਰੇ ਥਰੂ ਮੇਰੇ ਬਾਪੂ ਨੂੰ ਕਦੇ ਕੋਈ ਸੁੱਖ ਦਾ ਸਾਹ ਨਹੀਂ ਆਇਆ ਬਾਈ ਸਾਰੀ ਜ਼ਿੰਦਗੀ ਰਹਿਣਾ ਹੈਨਾ ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਮੇਰੇ ਫਾਦਰ ਸਾਹਿਬ ਨੂੰ ਮੇਰੇ ਤੋਂ ਉਮੀਦ ਹੁੰਦੀ ਸੀ ਉਹ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਿਆ ਕਰਦੇ ਸੀ ਕਿ ਜੇ ਇਹ ਸਹੀ ਹੋ ਜਵੇ ਇਹ ਬਾਲਟਾ ਤੂੰ ਸਾਰਾ ਕੁਝ ਬਈ ਜਾਣੀ ਕਿ ਕਿਤਨਾ ਬਈ ਕਾਬਲ ਹੈ ਬਈ ਇੰਨਾ ਕਾਬਲ ਹੈਗਾ ਇੱਕ ਬਾਪ ਨੂੰ ਦਿਂਦਾ ਹੁੰਦਾ ਆਪਣੇ ਪੁੱਤ ਦੇ ਵਿੱਚੋਂ ਬਈ ਇਹ ਕੀ ਹੈਨਾ ਉਹਨੂੰ ਪਤਾ ਹੁੰਦਾ ਕਿ ਕਿਉਂਕਿ ਗਲਤ ਇੱਕ ਰਾਸਤਾ ਇਹਦਾ ਗਲਤ ਹੋ ਗਿਆ ਪਰ ਇਹ ਇਨਸਾਨ ਗਲਤ ਨਹੀਂ ਮੇਰੇ ਫਾਦਰ ਸਾਹਿਬ ਨੂੰ ਮੇਰੇ ਤੋਂ ਉਮੀਦ ਹੁੰਦੀ ਆ ਬਈ ਜਦੋਂ ਮੈਂ ਫਾਦਰ ਸਾਹਿਬ ਵਾਲੀ ਡੈਥ ਵਾਲੇ ਦਿਨ ਨਸ਼ਾ ਛੱਡਦਾ ਤੇ ਫੇਰ ਬਈ ਉਹ ਗੱਲ ਸੱਚ ਹੁੰਦੀ ਆ ਕਿ ਨਸ਼ਾ ਜਦੋਂ ਬੰਦਾ ਛੱਡਦਾ ਉਹ ਆਪ ਛੱਡਦਾ ਕੋਈ ਛੜਾ ਨਹੀਂ ਸਕਦਾ ਹੈਨਾ ਤੇ ਹਾਂ ਬਿਲਕੁਲ ਬਈ ਤੇ ਮੈਂ ਸਮੇਂ ਆਪਣਾ ਟ੍ਰੀਟਮੈਂਟ ਫਿਰ ਖੋਲ ਕਰਦਾ ਖੋਲ ਕਰਦਾ ਕਿਉਂਕਿ ਮੈਨੂੰ ਪਤਾ ਹੁੰਦਾ ਕਿ ਕੀ ਚੀਜ਼ਾਂ ਮੇਰੇ ਲਈ ਜ਼ਰੂਰੀ ਨੇ ਕੀ ਤੋੜ ਲੱਗਦੀ ਆ ਤੋੜ ਕਿਹੋ ਜੀ ਆ ਦਿਮਾਗੀ ਤੋੜ ਕਿਵੇਂ ਆ ਸਰੀਰਕ ਤੋੜ ਕਿਹ ਜੀ ਆ ਨੀਂਦ ਕਿਉਂ ਨਹੀਂ ਆਉਂਦੀ ਖਾਣ ਪੀਣ ਨੂੰ ਦੀ ਕਿਉਂ ਨਹੀਂ ਕਰਦਾ ਚਿੜਚਿੜਾਪਨ ਕਾਹ ਤੋਂ ਹੁੰਦਾ ਜੀ ਕਿਉਂ ਨਹੀਂ ਲੱਗਦਾ ਖੇਚ ਕਿਉਂ ਚੜਦੀ ਆ ਹੈਨਾ ਜਾਨੀ ਹਰ ਚੀਜ਼ਾਂ ਮੂਡ ਸਵਿੰਗਾ ਹੁੰਦਾ ਤੇ بار بار ਕਦੇ ਆਪਾਂ ਕਹਦੇ ਭਾਈ ਉਹ ਸਾਰੀਆਂ ਚੀਜ਼ਾਂ ਨੂੰ ਸਮਝਦਾ ਹੁੰਦਾ ਮੈਨੂੰ ਪਤਾ ਹੁੰਦਾ ਕਿ ਹੁਣ ਮੈਂ ਆਪਣਾ ਟ੍ਰੀਟਮੈਂਟ ਕੀ ਕਰਨਾ ਤੇ ਮੈਂ ਉਹ ਚੀਜ਼ ਕਰਦਾ ਤੇ ਉਸ ਤੋਂ ਬਾਅਦ ਭਾਈ ਮੈਂ ਫੈਸਲਾ ਲੈਣਾ ਕਿ ਹੁਣ ਮੈਨੂੰ ਕੰਮ ਕਰਨਾ ਚਾਹੀਦਾ ਤੇ ਮੈਂ ਪਰਮਾਤਮਾ ਕੋਲ ਸੱਚੇ ਦਿਲੋਂ ਅਰਦਾਸ ਕਰਕੇ ਭਾਈ ਕੰਮ ਕਰਨ ਦੀ ਕੋਸ਼ਿਸ਼ ਕਰਦਾ ਆਪਣਾ ਕਲੀਨਿਕ ਯਰ ਨਾਲ ਪ੍ਰੈਕਟਿਸ ਪਰ ਉਸ ਸਮੇਂ ਮੇਰੇ ਕੋਲ ਪੈਸੇ ਨਹੀਂ ਹੁੰਦੇ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਹੁੰਦੀ ਆ ਤੇ ਪੈਸਾ ਮੈਂ ਪਰਿਵਾਰ ਤੋਂ ਜਾਂ ਰਿਸ਼ਤੇਦਾਰਾਂ ਤੋਂ ਜਾਂ ਯਾਰਾਂ ਦੋਸਤਾਂ ਤੋਂ ਮੰਗ ਨਹੀਂ ਸਕਦਾ ਹੁੰਦਾ ਕਿਉਂਕਿ ਮੈਨੂੰ ਲੱਗਦਾ ਹੁੰਦਾ ਇਹਨਾਂ ਨੂੰ ਲੱਗਣਾ ਹੁਣ ਫੇਰ ਇਹਨੇ ਕੋਈ ਗੇਮ ਲਾਉਣੀ ਹੋਣੀ ਆ ਤੇ ਅ ਅੱਛਾ ਭਾਈ ਮੈਂ ਹੁਣ ਇੰਟਰਵਿਊ ਦੀ ਸਮਾਪਤੀ ਹਾਂ ਦੇਖ ਮੈਂ ਚੱਲਦਾ ਤੁਸੀਂ ਨੇ ਨਸ਼ੇ ਦੀ ਦਲਦਲ ਵੀ ਦੇਖੀ ਬਿਲਕੁਲ ਤੁਸੀਂ ਨੇ ਗੈਂਗਸਟਰ ਵਾਲਾ ਸਿਖਰ ਵੀ ਦੇਖ ਲਿਆ ਦੁਸ਼ਮਣੀਆਂ ਦੇਖ ਲਈਆਂ ਨੇ ਯਾਰੀਆਂ ਦੇਖ ਲਈਆਂ ਨੇ ਕਾਫੀ ਨੌਜਵਾਨ ਨੇ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਕਿ ਉਹ ਨੌਜਵਾਨ ਨੇ ਨਾ ਗੈਂਗਸਟਰਾਂ ਨੂੰ ਆਪਣਾ ਆਈਡਲ ਮੰਨ ਲਿਆ ਬਿਲਕੁਲ ਉਮਾ ਦੇ ਨਾਲ ਜੋੜ-ਜੋੜ ਕੇ ਆਪਣੀਆਂ ਫੋਟੋਆਂ ਪਾਉਂਦੇ ਨੇ ਸੋਸ਼ਲ ਮੀਡੀਆ ਬਿਲਕੁਲ ਬਿਲਕੁਲ ਕਹਿੰਦੇ ਨੇ ਕਿ ਹਾਂ ਜਿਵੇਂ ਤੁਸੀਂ ਕਿਹਾ ਕਿ ਹਾਂ ਮੇਰੀ ਤਾਂ ਫਰਾਨਾ ਗਰੁੱਪ ਨਾਲ ਸਿੱਧੀ ਬਿਲਕੁਲ ਫਰਾਨਾ ਨਾਲ ਸਿੱਧੀ ਬਿਲਕੁਲ ਤੁਸੀਂ ਉਹ ਦੌਰ ਦੇਖ ਲਿਓ ਦੁਨੀਆ ਦੇਖ ਲਿਓ ਦੇਖ ਲਿਓ ਉਹ ਦੁਨੀਆ ਦੇਖ ਕੇ ਸਾਡੇ ਨੌਜਵਾਨਾਂ ਨੂੰ ਕਿਸੇ ਨਾਲ ਨਹੀਂ ਬਾਈ ਮੈਂ ਸਨੇਹਾ ਦੇਖੋ ਤੁਹਾਨੂੰ ਜੇ ਮੈਂ ਲਿਖਣਾ ਮੈਂ ਆਪਣੇ ਆਪ ਨੂੰ ਉਸ ਕਾਬਲ ਨਹੀਂ ਸਮਝਦਾ ਕਿ ਮੈਂ ਕਿਸੇ ਨੂੰ ਹਨ ਕਿਉਂਕਿ ਮੈਂ ਵੀ ਇੱਕ ਗਲਤ ਸੀ ਠੀਕ ਆ ਜੇ ਮੈਂ ਸਹੀ ਦਿਸ਼ਾ ਫੜੀ ਆ ਅੱਜ ਮੈਂ ਕੋਸ਼ਿਸ਼ ਕਰਦਾ ਕਿ ਸਹੀ ਰਸਤੇ ਤੇ ਚੱਲਣਾ ਮੈਂ ਉਹਨੂੰ ਦਾਦਾ ਇਹ ਸਾਡ ਨੂੰ ਆਪਾਂ ਕਹਿ ਸਕਦੇ ਆ ਬਈ ਇਹਨਾਂ ਤੋਂ ਪ੍ਰੇਰਣਾ ਨਹੀਂ ਲੈਣੀ ਚਾਹੀਦੀ ਚਾਹੇ ਉਹ ਕਿਸੇ ਵੀ ਤਰ੍ਹਾਂ ਨਾਲ ਗਲਤ ਆਸੀਂ ਇਹ ਲੋਕਾਂ ਨੂੰ ਦੇਖ ਕੇ ਆਪਣੇ ਆਪ ਨੂੰ ਆਪਣੀ ਜ਼ਿੰਦਗੀ ਨੂੰ ਆਪਣੇ ਪਰਿਵਾਰ ਨੂੰ ਖਤਮੇ ਵੱਲ ਲੈ ਜਾਣੇ ਆ ਆਪਣੇ ਆਪ ਨੂੰ ਖਤਮ ਕਰ ਲੈਣੇ ਆ ਪਰ ਜਦ ਕੇ ਬਈ ਕਹਾਣੀ ਇਹਦੇ ਉਲਟਾ ਜਿਵੇਂ ਮੈਂ ਤੁਹਾਨੂੰ ਇਹਦੇ ਵਿੱਚ ਦੱਸਣਾ ਚਾਹੁੰਦਾ ਮੈਂ ਕਿਸੇ ਟਾਈਮ ਇਹਨਾਂ ਨੂੰ ਦੇਖ ਕੇ ਅਟਰੈਕਟ ਹੋਇਆ ਸੀ ਮੈਨੂੰ ਉਹ ਜ਼ਿੰਦਗੀ ਲੱਗਦੀ ਸੀ ਤੇ ਅੱਜ ਬਈ ਸਵਾਦ ਪਤਾ ਕਿੱਥੇ ਆਉਂਦਾ ਜਦੋਂ ਕਈ ਵਾਰ ਹੋਇਆ ਜਦੋਂ ਇੱਕ ਕਿਸੇ ਪੁਲਿਸ ਮੁਲਾਜ਼ਮ ਨੇ ਮੈਨੂੰ ਚੱਕਿਆ ਸੀ ਕਿਸੇ ਪਰਚੀ 'ਚ ਆ ਤੇ ਉਹ ਮੇ ਤੋਂ ਆਪਦਾ ਮੰਨ ਲੋ ਨਾ ਇਹ ਨਾਲ ਆਪਦੇ ਕਿਸੇ ਰਿਸ਼ਤੇਦਾਰ ਭੈਣ ਭਾਈ ਦਾ ਨਸਾ ਸੜਵਾਉਣ ਮੇਰੇ ਕੋਲ ਆਉਂਦਾ ਆਪਣੇ ਮਰੀਜ਼ ਲੈ ਕੇ ਆਉਂਦਾ ਆਪਣੇ ਮਰੀਜ਼ਾਂ ਨੂੰ ਭੇਜਦਾ ਇੱਕ ਉਹ ਰਿਸ਼ਤੇਦਾਰ ਭੈਣ ਭਾਈ ਜਿਹੜੇ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ ਸੀ ਮੇਰੇ ਕੋਲ ਮਰੀਜ਼ ਭੇਜਦੇ ਆ ਉਹ ਯਾਰ ਦੋਸਤ ਜਿਨ੍ਹਾਂ ਨਾਲ ਮੈਂ ਧੋਖੇ ਕੀਤੇ ਸੀ ਉਹ ਮੇਰੇ ਕੋਲ ਮਰੀਜ਼ ਭੇਜਦੇ ਆ ਅੱਜ ਜਦੋਂ ਉਹ ਲੋਕਾਂ ਨਾਲ ਬਈ ਮੈਂ ਕਹਿੰਦਾ ਵੱਡੇ ਵੱਡੇ ਲੋਕਾਂ ਨਾਲ ਹਨਾ ਮੇਰੀ ਮੁਲਾਕਾਤ ਹੁੰਦੀ ਆ ਜਾਉ ਮੇਰੇ ਤੇ ਵਿਸ਼ਵਾਸ ਕਰਦੇ ਆ ਜਾਂ ਮੈਨੂੰ ਐਪਰੀਸ਼ੀਏਟ ਕਰਨ ਲਈ ਬਈ ਫੋਨ ਕਰਦੇ ਆ ਮੈਂ ਕਹਿੰਦਾ ਅੱਜ ਵਰਗਾ ਸਵਾਦ ਨਹੀਂ ਹਨਾ ਇਹ ਅਸਲ ਦੇ ਵਿੱਚ ਜ਼ਿੰਦਗੀ ਆ ਮੈਂ ਇੱਕ ਭੁੱਲਿਆ ਸੀਗਾ ਇੱਕ ਪਟਕਿਆ ਸੀ ਗਲਤ ਰਾਹ ਚੁਣ ਲਿਆ ਸੀ ਬਈ ਅੱਜ ਵਾਲੀ ਜ਼ਿੰਦਗੀ ਲੱਗਦੀ ਆ ਤੇ ਸਵਾਦ ਆ ਤੇ ਇੱਥੇ ਇਹ ਗੱਲ ਵੀ ਸੱਚ ਹੋ ਜਾਂਦੀ ਆ ਕਿ ਨਸਾ ਇੱਕ ਅਜੇ ਹੀ ਜ ਇੱਕ ਅਜੀਬੀ ਚੀਜ਼ ਆ ਜਿਹੜਾ ਜ਼ਿੰਦਗੀ ਦੇ 99 ਸਵਾਦ ਖਰਾਬ ਕਰ ਦਿੰਦਾ ਨਸ਼ਾ ਛੱਡ ਕੇ ਇੱਕ ਵਾਰ ਆਪਾਂ ਕਹਿ ਦਈਏ ਜਦੋਂ ਆਪਾਂ ਕੋਸ਼ਿਸ਼ ਕਰਦੇ ਆ ਨਾ ਤਾਂ ਉਹ ਜ਼ਿੰਦਗੀ ਦੇ 99 ਸਵਾਦ ਵਾਪਸ ਆ ਜਾਂਦੇ ਆ ਤੇ ਉਹ ਮੇਰੀ ਜ਼ਿੰਦਗੀ ਚ ਆ ਗਏ। ਬਾਕੀਆਂ ਦੇ ਵੀ ਆਉਣਗੇ ਤੇ ਬਿਲਕੁਲ ਬਹੁਤ ਬਹੁਤ ਸ਼ੁਕਰੀਆ ਭਾਈ। ਬਹੁਤ ਉਮੀਦ ਕਰਦੇ ਆ ਕਿ ਕੋਈ ਇੱਕ ਹੀ ਮਾਂ ਬਾਪ ਪੁੱਤ ਕੋਈ ਐਸਾ ਹੋਵੇ ਜਿਹੜਾ ਵੀਡੀਓ ਦੇਖ ਕੇ ਗਲਤ ਰਸਤੇ ਤੋਂ ਬਿਲਕੁਲ ਭਾਈ ਸਹੀ ਰਸਤੇ ਤੇ